thank you ਵੀ ਬੀਪਰਪਿੰਡਵਾਸੀਆਂ ਦੇ ਨਾਲ ਭਾਰਤੀ ਕਿਸਾਨਾਂ ਨੇ ਇੱਕ ਤਾਂ ਸਿੱਧੂ ਪਰਨੇ ਇੱਥੇ ਧਰਨਾ ਲਾਇਆ ਸੀ ਡੀਸੀ ਸਾਹਿਬ ਦੇ ਦਫ਼ਤਰ ਦੇ ਅੱਗੇ ਉਹ ਸਦੇ ਮਸਲੇ ਲਈ ਅਸੀਂ ਜਦੋਂ ਸਾਡੀ ਸੁਣਵਾਈ ਪ੍ਰਸ਼ਾਸਨ ਵੱਲੋਂ ਨਾ ਕਰੀ ਗਈ ਤਾਂ ਅਸੀਂ ਅੱਜ ਡੀਸੀ ਸਾਹਿਬ ਦੇ ਦਫ਼ਤਰ ਤੱਕ ਘਰੋ ਕਰਨਾ ਸੀ ਤੇ ਪੁਲਿਸ ਵੱਲੋਂ ਸਾਨੂੰ ਰੋਕਿਆ ਜਾ ਰਿਹਾ ਸੀ ਉਦੋਂ ਖਿੱਚਾ ਤੂ ਹੋਈ ਤੇ ਅਸੀਂ ਡੀਸੀ ਸਾਹਿਬ ਦਾ ਦਫ਼ਤਰ ਘੇਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਹੁਣ ਜਿੰਨੀ ਦੇਰ ਉਹ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ ਉੰਨੀ ਦੇਰ ਅਸੀਂ ਡੀਸੀ ਸਾਹਿਬ ਦਾ ਘਰਾਓ ਰੱਖਾਂਗੇ ਤੇ ਦੇਖੋ ਹੁਣ ਸਾਨੂੰ ਮੀਟਿੰਗ ਮਿਲਿਆ ਮੀਟਿੰਗ ਦੇ ਵਿੱਚ ਜੀ ਸਾਹਿਬ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਜਦੋਂ ਜਿਹੋ ਜਿਹਾ ਮਸਲਾ ਹੋਊਗਾ ਤਾਂ ਅਸੀਂ ਉਹੋ ਜਿਹਾ ਫੈਸਲਾ ਲਵਾਂਗੇ ਅੱਜ ਜ਼ਿਲ੍ਹਾ ਫਤੇਗੜ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਜਿਨ੍ਹਾਂ ਨੇ ਇਕਤਾ ਸਿੱਧੂਪੁਰ ਨੇ ਡੀਸੀ ਦਫ਼ਤਰ ਬੰਦ ਕੀਤਾ ਕਿਉਂਕਿ ਪਿਛਲੇ 18-19 ਦਿਨ ਤੋਂ ਇੱਥੇ ਇੱਕ ਧਰਨਾ ਚੱਲ ਰਿਹਾ ਜਿਸ ਦੇ ਕਿਉਂਕਿ ਪਿੰਡ ਬੀਵੀਪੁਰ ਦੇ ਵਿੱਚ ਜੋ ਟੋਬੇ ਦੀ ਨਿਸ਼ਾਨਦੇਹੀ ਦਾ ਮਸਲਾ ਹੈ ਉਹ ਕਿਸੇ ਵੀ ਤਰ੍ਹਾਂ ਤੋਂ ਮਸ ਨਹੀਂ ਹੋ ਰਿਹਾ ਬਿਲਕੁਲ ਨਜਾਇਜ਼ ਢੰਗ ਦੇ ਨਾਲ ਟੋਬਾ ਭਰਿਆ ਗਿਆ ਇੱਕ ਗਰਾਊਂਡ ਜਿਹਨੂੰ ਤੋਬਾ ਬਣਾਇਆ ਗਿਆ ਉਸ ਨੂੰ ਦੁਬਾਰਾ ਤੋਬਾ ਬਣਾਉਣ ਦੀ ਤੇ ਤੋਬੇ ਨੂੰ ਤੋਬਾ ਬਣਾਉਣ ਦੇ ਲਈ ਇਹ ਧਰਨਾ ਚੱਲਦਾ ਅੱਜ ਡੀਸੀ ਮੈਡਮ ਨਾਲ ਪਹਿਲੇ ਦੌਰ ਦੇ ਜਦੋਂ ਗੱਲ ਹੋਈ ਤਾਂ ਉਹ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ ਸੀਗੇ ਕਿਉਂਕਿ ਸਾਨੂੰ ਉਹਨਾਂ ਨੇ ਆਪ ਅੱਜ ਸੱਦਾ ਦਿੱਤਾ ਸੀਗਾ ਅੱਜ ਸਾਡਾ ਘਰੌ ਦਾ ਪ੍ਰੋਗਰਾਮ ਸੀ ਘਰੌ ਦੇ ਪ੍ਰੋਗਰਾਮ ਤੋਂ ਬਾਅਦ ਉਹਨਾਂ ਨੇ ਸਾਨੂੰ ਮੀਟਿੰਗ ਲਈ ਸੱਦਾ ਦਿੱਤਾ ਮੀਟਿੰਗ ਦੇ ਵਿੱਚ ਸਾਨੂੰ ਸੱਦ ਕੇ ਬਿਲਕੁਲ ਵੀ ਕੋਈ ਸੋਸ ਨਾ ਗੱਲ ਕੀਤੀ ਤੇ ਮੀਟਿੰਗ ਵਿੱਚੋਂ ਵਿਚਾਲੇ ਤੋਂ ਛੱਡ ਕੇ ਚਲੇ ਗਏ ਤੇ ਫਿਰ ਅਸੀਂ ਆ ਕੇ ਇਹਨਾਂ ਦਾ ਦਫ਼ਤਰ ਜਿਹੜਾ ਅੰਦਰ ਕਮਰੇ ਜਿਉਂ ਉਹਨਾਂ ਨੂੰ ਬਲਾਕ ਕੀਤਾ ਹੋਇਆ ਤੇ ਜਦੋਂ ਤੱਕ ਉਹ ਸਾਡੇ ਨਾਲ ਕੋਈ ਐਂ ਠੋਸ ਗੱਲ ਨਹੀਂ ਕਰਦੇ ਉਦੋਂ ਤੱਕ ਅਸੀਂ ਉਹਨਾਂ ਨੂੰ ਬਾਹਰ ਨਹੀਂ ਨਿਕਲ ਦਵਾਂਗੇ ਉਦੋਂ ਤੱਕ ਸਾਡਾ ਧਰਨਾ ਅੱਜ ਐਵੇਂ ਹੀ ਚੱਲਦਾ ਰਹੂਗਾ ਗੱਲ ਕੀਤੀ ਜਵੇ ਪਾਣੀ ਦੇ ਮੁੱਦੇ ਨੂੰ ਲੈ ਕੇ ਮਸਲਾ ਇਹ ਇਹ ਪਿੰਡ ਦਾ ਜਿਹੜਾ ਟੋਬੇ ਦਾ ਪਾਣੀ ਆ ਉਹ ਟੋਬਾ ਭਰ ਦਿੱਤਾ ਗਿਆ ਤੇ ਸਕੂਲ ਦੇ ਗਰਾਊਂਡ ਨੂੰ ਟੋਬਾ ਬਣਾ ਦਿੱਤਾ ਗਿਆ ਜਿਹੜਾ ਸਕੂਲ ਦਾ ਗਰਾਊਂਡ ਆ ਉਹ ਪਿੰਡ ਦੇ ਚੜਦੀ ਵਾਲੇ ਪਾਸੇ ਤੇ ਪਾਣੀ ਚੜ ਉੱਪਰ ਨਹੀਂ ਜਾਂਦਾ ਤੇ ਪਿੰਡ ਦੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਪਾਣੀ ਠਰਦਾ ਆ ਰਿਹਾ ਹੈ